ਗੁੜ ਤੇ ਆਟੇ ਦੇ ਆਪਾਂ ਲੱਗੇ ਹਾਂ ਮਿੱਠੇ ਟਿਕੜੇ ਬਣਾਉਣ। ਇਹਨਾਂ ਦਾ ਜਿਹੜਾ ਸਵਾਦ ਇਹ ਵੱਖਰਾ ਹੀ ਹੁੰਦਾ ਹੈ। ਪੰਜਾਬ ਦੀ ਮਸ਼ਹੂਰ ਰੈਸਪੀ ਪੰਜਾਬੀ ਟਿਕੜੇ, ਇਹ ਰੱਖੜੀ ਤੋਂ ਬਾਅਦ ਬਣਾਏ ਜਾਂਦੇ ਆ। ਪੰਜਾਬ ਦੇ ਹਰ ਘਰ ਦੇ ਵਿੱਚ ਇਹ ਲਾਜ਼ਮੀ ਬਣਦੇ ਆ। ਰੱਖੜੀ ਤੋਂ ਹਫ਼ਤੇ ਬਾਅਦ ਬਣਾਏ ਜਾਂਦੇ ਆ ਤੇ ਦੂਸਰੇ ਦਿਨ ਜਨਮ ਅਸ਼ਟਮੀ ਵਾਲੇ ਦਿਨ ਪਾਠ ਪੂਜਾ ਕਰਕੇ ਫਿਰ ਇਹਨਾਂ ਨੂੰ ਪੂਜਿਆ ਜਾਂਦਾ ਹੈ। ਇਹ ਪੰਜਾਬੀ ਟਿਕੜੇ ਖਾਣ ਨੂੰ ਬਹੁਤ ਹੀ ਸਵਾਦ ਤੇ ਟੇਸਟੀ ਲੱਗਦੇ ਆ। ਇਹਨਾਂ ਦਾ ਜਿਹੜਾ ਸਵਾਦ ਹੈ ਉਹ ਵੱਖਰਾ ਹੀ ਹੁੰਦਾ ਹੈ ਤੇ ਰੈਸਪੀ ਨੂੰ ਤੁਸੀਂ ਪੂਰਾ ਐਂਡ ਤੱਕ ਜ਼ਰੂਰ ਵੇਖਿਓ। ਬਣਾਉਣਾ ਆਪਾਂ ਸ਼ੁਰੂ ਕਰਦੇ ਹਾਂ। ਇੱਕ ਆਪਾਂ ਪਤੀਲਾ ਲਿਆ, ਇਸ ਦੇ ਵਿੱਚ ਪਾਵਾਂਗੇ ਗੁੜ। ਗੁੜ ਨੂੰ ਆਪਾਂ ਪਹਿਲਾਂ ਛੋਟੇ ਟੁਕੜਿਆਂ ਦੇ ਵਿੱਚ ਨਾ ਤੋੜ ਲਿਆ ਇਸ ਤਰੀਕੇ। ਇੱਕ ਕੌਲੀ ਆਪਾਂ ਗੁੜ ਲਿਆ ਤੇ ਅੱਧੀ ਕੌਲੀ ਆਪਾਂ ਇਸ ਦੇ ਵਿੱਚ ਪਾਣੀ ਪਾ ਲਾਂਗੇ। ਤੇ ਇਹ ਗੁੜ ਦਾ ਜਿਹੜਾ ਰੰਗ ਹੈ ਹਲਕਾ ਜਿਹਾ ਬਦਲ ਗਿਆ, ਕਿਉਂਕਿ ਦੇਸੀ ਗੁੜ ਹੈ। ਦੇਸੀ ਗੁੜ ਦਾ ਜਿਹੜਾ ਰੰਗ ਹੈ ਉਹ ਇਸ ਮੌਸਮ ਦੇ ਵਿੱਚ ਆਣ ਕੇ ਹਲਕਾ ਜਿਹਾ ਰੰਗ ਬਦਲ ਜਾਂਦਾ, ਹਲਕਾ ਕਾਲਾ ਹੋ ਜਾਂਦਾ ਹੈ। ਤੇ ਟਿਕੜੇ ਆਪਣੇ ਬਹੁਤ ਹੀ ਵਧੀਆ ਬਣਨਗੇ, ਟਿਕੜਿਆਂ ਦੇ ਵਿੱਚ ਕੋਈ ਫਰਕ ਨਹੀਂ ਜੇ ਲੱਗੇਗਾ। ਤੇ ਗੈਸ ਆਪਾਂ ਕਰ ਲਈ ਔਨ ਤੇ ਇਹਨੂੰ ਬਸ ਇਸ ਪਾਣੀ ਨੂੰ ਆਪਾਂ ਹਲਕਾ ਜਿਹਾ ਗਰਮ ਹੀ ਕਰਾਂਗੇ ਤੇ ਉਬਾਲਾ ਬਿਲਕੁਲ ਨਹੀਂ ਜੀ ਦੇਣਾ, ਨਾ ਕੋਈ ਚਾਸ਼ਨੀ ਜੀ ਬਣਾਉਣੀ। ਤੇ ਪਾਣੀ ਆਪਣਾ ਜਿਹੜਾ ਇਹ ਗਰਮ ਹੋ ਗਿਆ, ਗੈਸ ਆਪਾਂ ਇੱਥੇ ਹੁਣ ਬੰਦ ਕਰ ਦਿੱਤੀ ਏ। ਤੇ ਗੁੜ ਹਾਲੇ ਵਿੱਚ ਥੋੜਾ ਜਿਹਾ ਹੈਗਾ, ਇਹ ਆਪਣੇ ਆਪ ਹੀ ਵਿੱਚ ਘੁਲ ਜਾਏਗਾ। ਇਸ ਨੂੰ ਆਪਾਂ ਹੁਣ ਠੰਡਾ ਹੋਣ ਵਾਸਤੇ ਰੱਖ ਦਿਆਂਗੇ। ਇੱਕ ਚਮਚਾ ਆਪਾਂ ਇੱਥੇ ਸੌਂਫ ਲਿਆ। ਸੌਂਫ ਨੂੰ ਨਾ ਆਪਾਂ ਕੁੱਟ ਲੈਣਾ, ਇੱਥੇ ਦਰਦਰਾ ਜਿਹਾ ਕਰਕੇ ਕੁੱਟਣਾ, ਬਾਹਲਾ ਇਸ ਦਾ ਪਾਊਡਰ ਨਹੀਂ ਜੇ ਬਣਾਉਣਾ। ਤੇ ਫਿਰ ਇਸ ਦਾ ਜਿਹੜਾ ਕੁੱਟੇ ਹੋਏ ਸੌਂਫ ਦਾ ਜਿਹੜਾ ਸਵਾਦ ਹੈ ਨਾ ਉਹ ਵਧੀਆ ਨਿਕਲ ਕੇ ਆਉਂਦਾ। ਤੇ ਇਹਨੂੰ ਆਪਾਂ ਦਰਦਰਾ ਜਿਹਾ ਕਰਕੇ ਕੁੱਟ ਲਿਆ, ਇਸ ਤਰ੍ਹਾਂ ਦਾ ਹੋਣਾ ਚਾਹੀਦਾ। ਜੇਕਰ ਆਪਾਂ ਸਾਬਤ ਪਾਉਣੇ ਆ ਨਾ ਸੌਂਫ, ਉਸ ਦਾ ਸਵਾਦ ਵਧੀਆ ਨਹੀਂ ਜੇ ਆਉਂਦਾ, ਜਦੋਂ ਉਹਨੂੰ ਸੇਕ ਲੱਗਦਾ ਤੇ ਉਹ ਵਿੱਚ ਸੁੱਕ ਜਾਂਦਾ। ਆਪਾਂ ਇੱਕ ਪਰਾਤ ਲੈ ਲਾਂਗੇ ਤੇ ਜੋ ਆਪਾਂ ਗੁੜ ਵਾਲਾ ਘੋਲ ਬਣਾ ਕੇ ਰੱਖਿਆ ਸੀ ਨਾ, ਇਹ ਛਾਣ ਲਾਂਗੇ। ਇਹ ਪੂਰਾ ਵਧੀਆ ਠੰਡਾ ਹੋ ਗਿਆ ਤੇ ਗੁੜ ਵੀ ਜਿਹੜਾ ਹੈ ਪੂਰਾ ਖੁਰ ਗਿਆ ਵਿੱਚ। ਤੇ ਆਪਾਂ ਚਮਚ ਡੇਢ ਬਚਾ ਲਿਆ ਵਿੱਚ, ਕਈ ਵਾਰ ਨਾ ਰੇਤਾ ਕਿਰਕਚ ਆ ਜਾਂਦੀ ਹੈ ਗੁੜ ਦੇ ਵਿੱਚ, ਇਸ ਕਰਕੇ ਥੋੜਾ ਜਿਹਾ ਆਪਾਂ ਥੱਲੇ ਛੱਡ ਦਿਆਂਗੇ। ਇਹ ਜਿਹੜਾ ਪਾਣੀ ਹੈ ਨਾ ਪੂਰਾ ਵਧੀਆ ਠੰਡਾ ਹੋ ਗਿਆ ਤੇ ਕੁੱਟਿਆ ਹੋਇਆ ਸੌਂਫ ਆਪਾਂ ਇਸ ਦੇ ਵਿੱਚ ਪਾ ਲਾਂਗੇ। ਤੇ ਦੋ ਚਮਚੇ ਇੱਥੇ ਮੈਂ ਲਿਆ ਹੈ ਨਾਰੀਅਲ, ਗਰੀ ਜਿਹਨੂੰ ਆਪਾਂ ਬੋਲਦੇ ਹਾਂ, ਤੇ ਉਹਨੂੰ ਮੈਂ ਕੱਦੂਕਸ ਕਰ ਲਿਆ, ਇਹ ਆਪਾਂ ਪਾਵਾਂਗੇ। ਗਰੀ ਨੂੰ ਤੁਸੀਂ ਕੁੱਟ ਕੇ ਵੀ ਪਾ ਸਕਦੇ ਹੋ। ਗਰੀ ਤੇ ਸੌਂਫ ਆਪਾਂ ਲਾਜ਼ਮੀ ਇਸ ਦੇ ਵਿੱਚ ਪਾਣੀ। ਗਰੀ ਦਾ ਜਿਹੜਾ ਟੇਸਟ ਨਾ ਟਿਕੜਿਆਂ ਦੇ ਵਿੱਚ ਬਹੁਤ ਹੀ ਵਧੀਆ ਆਉਂਦਾ ਹੈ। ਤੇ ਇੱਥੇ ਆਪਾਂ ਲਿਆ ਦੇਸੀ ਘਿਓ ਤੇ ਇਹ ਆਪਾਂ ਪਾਵਾਂਗੇ ਇਸ ਦੇ ਵਿੱਚ ਚਾਰ ਚਮਚ। ਘਿਓ ਇੱਥੇ ਘੱਟ ਹੀ ਪਾਇਆ ਜਾਂਦਾ, ਵੱਧ ਨਹੀਂ ਜੇ ਪਾਇਆ ਜਾਂਦਾ। ਜੇਕਰ ਆਪਾਂ ਘਿਓ ਵੱਧ ਪਾਉਣੇ ਆ ਨਾ ਤੇ ਟਿਕੜੇ ਫਿਰ ਨਾ ਭੁਰਨੇ ਸ਼ੁਰੂ ਹੋ ਜਾਂਦੇ ਨੇ। ਇਹਨਾਂ ਸਾਰੇ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਹੁਣ ਮਿਲਾ ਲਾਂਗੇ, ਇਕਸਾਰ ਕਰ ਲਾਂਗੇ। ਇਹ ਆਪਾਂ ਆਟਾ ਲਿਆ ਕਣਕ ਦਾ। ਕਣਕ ਦੇ ਆਟੇ ਦੇ ਹੀ ਟਿਕੜੇ ਬਣਾਏ ਜਾਂਦੇ ਨੇ ਤੇ ਬਹੁਤ ਹੀ ਸਵਾਦ ਬਣਦੇ ਨੇ। ਇਹ ਆਟੇ ਨੂੰ ਆਪਾਂ ਛਾਣ ਲਿਆ ਤੇ ਇਹ ਆਪਾਂ ਲੋੜ ਅਨੁਸਾਰ ਵਿੱਚ ਪਾਣਾ, ਇੱਕ ਵਾਰ 'ਚ ਸਾਰਾ ਆਟਾ ਨਹੀਂ ਜੇ ਪਾਣਾ, ਆਪਾਂ ਥੋੜਾ ਥੋੜਾ ਕਰਕੇ ਆਪਾਂ ਇਸ ਦੇ ਵਿੱਚ ਪਹਿਲੇ ਪਾਵਾਂਗੇ।
ਜਿਹੜਾ ਇਹ ਤਰੀਕਾ ਨਾ ਟਿਕੜੇ ਬਣਾਉਣ ਦਾ ਬਹੁਤ ਹੀ ਸੌਖਾ ਹੈ ਤੇ ਜਿਹੜਾ ਮਿੱਠਾ ਹੋਏਗਾ ਨਾ ਉਹ ਵੀ ਬਿਲਕੁਲ ਪੂਰਾ ਹੋਏਗਾ। ਕਈ ਵਾਰ ਆਪਾਂ ਆਟਾ ਲੈ ਲੈਂਦੇ ਹਾਂ, ਉਸ ਦੇ ਵਿੱਚ ਪਾਣੀ ਪਾਉਂਦੇ ਹਾਂ, ਉਸ ਤਰ੍ਹਾਂ ਕੀ ਹੁੰਦਾ, ਮਿੱਠਾ ਘੱਟ ਜਾਂਦਾ ਕਈ ਵਾਰ। ਇਸ ਤਰ੍ਹਾਂ ਜਿਹੜਾ ਮਿੱਠਾ ਟਿਕੜਿਆਂ ਦੇ ਵਿੱਚ ਪੂਰਾ ਵਧੀਆ ਹੋਏਗਾ, ਬਿਲਕੁਲ ਨਾ ਫਿੱਕਾ ਲੱਗੂਗਾ ਨਾ ਤੇਜ਼ ਲੱਗੇਗਾ। ਬਸ ਇਸ ਤਰੀਕੇ ਆਪਾਂ ਇਹਨੂੰ ਮਿਕਸ ਕਰ ਲਾਂਗੇ। ਤੇ ਹਾਲੇ ਜਿਹੜਾ ਆਟਾ ਹੈ ਨਾ ਆਪਣਾ ਕਾਫੀ ਗਿੱਲਾ, ਇਸ ਦੇ ਵਿੱਚ ਥੋੜ੍ਹਾ ਆਟਾ ਆਪਾਂ ਨੂੰ ਹੋਰ ਪਾਉਣਾ ਪਏਗਾ। ਤੇ ਇਹ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਆਟਾ ਇਸ ਦੇ ਵਿੱਚ ਪਾਉਣਾ, ਇੱਕ ਵਾਰ 'ਚ ਸਾਰਾ ਬਿਲਕੁਲ ਆਟਾ ਨਹੀਂ ਪਾਉਣਾ। ਤੇ ਹਾਲੇ ਆਪਣਾ ਜਿਹੜਾ ਆਟਾ ਕਾਫੀ ਗਿੱਲਾ ਤੇ ਇਸ ਦੇ ਵਿੱਚ ਆਪਾਂ ਹੋਰ ਥੋੜ੍ਹਾ ਜਿਹਾ ਆਟਾ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਸ ਆਟੇ ਨੂੰ ਕੋਈ ਗੁੰਨਣ ਦੀ ਲੋੜ ਨਹੀਂ, ਕੋਈ ਰੱਖਣ ਦੀ ਲੋੜ ਨਹੀਂ, ਬਸ ਇਸ ਨੂੰ ਆਪਾਂ ਇਕੱਠਾ ਹੀ ਕਰਨਾ। ਜੇਕਰ ਤੁਸੀਂ ਮੇਰੇ ਚੈਨਲ ਤੇ ਅੱਜ ਪਹਿਲੀ ਵਾਰ ਆਏ ਹੋ, ਮੇਰੇ ਚੈਨਲ Punjab love's kitchen ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਚੈਨਲ ਨੂੰ ਪਹਿਲਾਂ ਸਬਸਕ੍ਰਾਈਬ ਕਰ ਲਿਓ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤੁਹਾਡੇ ਲਾਈਕ ਕਰਨ ਨਾਲ ਨਾ ਸਾਡਾ ਹੌਸਲਾ ਵੱਧਦਾ ਹੈ ਤੇ ਲਾਈਕ ਕਰਦੇ ਹੋ ਤਾਂ ਸਾਨੂੰ ਫਿਰ ਸਮਝ ਆਉਂਦੀ ਕਿ ਤੁਸੀਂ ਤੁਹਾਨੂੰ ਸਾਡੀ ਰੈਸਪੀ ਪਸੰਦ ਆਈ ਹੈ, ਚੰਗੀ ਲੱਗੀ ਹੈ। ਤੇ ਇਹ ਆਟਾ ਆਪਣਾ ਹੋ ਗਿਆ ਇਕੱਠਾ ਵਧੀਆ। ਤੇ ਆਪਾਂ ਹੁਣ ਥੋੜ੍ਹਾ ਜਿਹਾ ਸੁੱਕਾ ਆਟਾ ਵਿੱਚ ਨਜ਼ਰ ਆਉਣ ਲੱਗਿਆ, ਆਟਾ ਕਾਫੀ ਟਾਈਟ ਹੈ, ਇਸ ਕਰਕੇ ਆਪਾਂ ਨਾ ਗਿੱਲਾ ਹੱਥ ਸਿਰਫ ਕੀਤਾ ਪਾਣੀ ਨਾਲ ਤੇ ਇਸ ਨੂੰ ਆਪਾਂ ਇਸ ਤਰੀਕੇ ਇਕੱਠਾ ਕਰ ਲਾਂਗੇ। ਤੇ ਆਟਾ ਆਪਣਾ ਜਿਹੜਾ ਗੁੰਨ ਕੇ ਹੋ ਗਿਆ ਤਿਆਰ। ਬਸ ਇਹਨੂੰ ਕੋਈ ਜ਼ਿਆਦਾ ਗੋਈਆਂ ਗੁੰਨਣ ਦੀ ਲੋੜ ਨਹੀਂ ਜੇ ਪੈਂਦੀ, ਬਸ ਹਲਕਾ ਜਿਹਾ ਇਹਨੂੰ ਆਪਾਂ ਇਸ ਤਰੀਕੇ ਮਸ ਲਾਂਗੇ। ਆਟਾ ਆਪਾਂ ਨੂੰ ਇਸ ਤਰ੍ਹਾਂ ਦਾ ਚਾਹੀਦਾ, ਨਾ ਤਾਂ ਇਹ ਆਟਾ ਬਹੁਤ ਸਖਤ ਹੈ ਤੇ ਨਾ ਹੀ ਨਰਮ ਹੈ। ਤੇ ਬਸ ਇਹ ਆਟੇ ਨੂੰ ਆਪਾਂ ਹੁਣ ਢੱਕ ਕੇ ਰੱਖ ਦਿਆਂਗੇ ਗਿੱਲੇ ਕੱਪੜੇ ਦੇ ਨਾਲ ਤਾਂ ਕਿ ਆਟਾ ਆਪਣਾ ਸੁੱਕੇ ਨਾ। ਤੇ ਆਪਾਂ ਨਾਲ ਹੀ ਇਸ ਦੇ ਪੇੜੇ ਕਰਨੇ ਸ਼ੁਰੂ ਕਰ ਦਿੱਤੇ ਆ, ਇਹਨੂੰ ਕੋਈ ਰੈਸਟ ਦੀ ਲੋੜ ਨਹੀਂ, ਕੁਛ ਨਹੀਂ ਕਰਨ ਦੀ ਲੋੜ ਹੈਗੀ। ਤੇ ਬਸ ਆਪਾਂ ਮੀਡੀਅਮ ਸਾਈਜ਼ ਦੇ ਇਸ ਦੇ ਪੇੜੇ ਕਰ ਲਾਂਗੇ, ਜਿੰਨੇ ਸਾਈਜ਼ ਦਾ ਆਪਾਂ ਟਿਕੜਾ ਬਣਾਉਣਾ ਹੈ। ਇੱਥੇ ਆਪਾਂ ਦੋ ਤਰ੍ਹਾਂ ਦੇ ਟਿਕੜੇ ਬਣਾਵਾਂਗੇ, ਕੁਝ ਟਿਕੜੇ ਆਪਾਂ ਪਤਲੇ ਵੇਲਾਂਗੇ ਤੇ ਕੁਝ ਆਪਾਂ ਟਿਕੜੇ ਮੋਟੇ ਵੇਲਾਂਗੇ। ਤੇ ਜਿਹੜੇ ਮੋਟੇ ਟਿਕੜੇ ਦਾ ਜਿਹੜਾ ਟੇਸਟ ਹੋਏਗਾ ਉਹ ਸੌਫਟ ਹੋਏਗਾ, ਨਰਮ ਬਣੇਗਾ ਟਿਕੜਾ, ਤੇ ਜਿਹੜਾ ਥੋੜ੍ਹਾ ਪਤਲਾ ਹੋਏਗਾ ਉਹ ਥੋੜ੍ਹਾ ਜਿਹਾ ਕ੍ਰਿਸਪੀ ਬਣੇਗਾ, ਪਤਲੇ ਟਿਕੜੇ ਦਾ ਇਹ ਟੇਸਟ ਆਏਗਾ। ਪੇੜੇ 'ਤੇ ਥੋੜ੍ਹਾ ਜਿਹਾ ਘਿਓ ਲਾ ਕੇ ਨਾ ਫਿਰ ਆਪਾਂ ਇਹ ਟਿਕੜੇ ਨੂੰ ਵੇਲਾਂਗੇ ਤੇ ਫਿਰ ਵਧੀਆ ਸੌਖਾ ਵੇਲਿਆ ਜਾਂਦਾ ਹੈ। ਤੇ ਇਹ ਆਪਾਂ ਜਿਹੜਾ ਟਿਕੜਾ ਹੈ ਨਾ ਬਹੁਤਾ ਪਤਲਾ ਨਹੀਂ ਕਰਾਂਗੇ, ਬਸ ਠੀਕ ਠੀਕ ਇਹਨੂੰ ਵੇਲਾਂਗੇ। ਇਹ ਤੁਸੀਂ ਵੇਖ ਸਕਦੇ ਹੋ, ਇਸ ਤਰੀਕੇ ਆਪਾਂ ਇਹ ਟਿਕੜਾ ਵੇਲ ਲਿਆ। ਇਹ ਟਿਕੜੇ ਆਪਾਂ ਪਹਿਲਾਂ ਥੋੜ੍ਹੇ ਪਤਲੇ ਵੇਲਣ ਲੱਗੇ ਹਾਂ, ਇਸ ਤੋਂ ਬਾਅਦ ਆਪਾਂ ਮੋਟੇ ਟਿਕੜੇ ਵੀ ਬਣਾਵਾਂਗੇ। ਤੇ ਸਾਰੇ ਜਿਹੜੇ ਟਿਕੜਿਆਂ ਨੂੰ ਆਪਾਂ ਇਸੇ ਤਰੀਕੇ ਪੇੜਿਆਂ ਨੂੰ ਘਿਓ ਲਗਾ ਕੇ ਨਾ ਵੇਲ ਲੈਣਾ ਹੈ। ਤੇ ਬੜੇ ਸੌਖੇ ਵੇਲੇ ਜਾਂਦੇ ਨੇ, ਕੋਈ ਖਾਸ ਸਮਾਂ ਨਹੀਂ ਜੇ ਲੱਗਦਾ ਇਸ ਨੂੰ ਵੇਲਣ ਲੱਗਿਆਂ। ਹੁਣ ਦੇ ਬੱਚੇ ਜਿਸ ਤਰ੍ਹਾਂ ਪੀਜ਼ਾ ਪਸੰਦ ਕਰਦੇ ਆ ਨਾ, ਤੇ ਸਾਡੇ ਟਾਈਮ ਜਦੋਂ ਅਸੀਂ ਨਿਆਣੇ ਸੀ, ਬੱਚੇ ਸੀ, ਤੇ ਸਾਡੇ ਟਾਈਮ 'ਚ ਤਾਂ ਇਹੀ ਸਾਨੂੰ ਪੀਜ਼ਾ ਹੀ ਲੱਗਦਾ ਸੀ। ਪੀਜ਼ੇ ਨਾਲੋਂ ਸਾਨੂੰ ਵੱਧ ਖੁਸ਼ੀ ਹੁੰਦੀ ਸੀ, ਇੰਨਾ ਚਾਅ ਚੜ੍ਹਦਾ ਸੀ ਜਿਸ ਦਿਨ ਘਰ ਦੇ ਵਿੱਚ ਟਿਕੜੇ ਬਣਦੇ ਸੀ। ਤੇ ਇਹ ਜਿਹੜੇ ਟਿਕੜੇ ਆ ਨਾ, ਇਹਨਾਂ ਨੂੰ ਨਾ ਆਪਾਂ ਫੋਰਕ ਦੇ ਨਾਲ ਨਾ ਇਸ ਤਰੀਕੇ ਹੋਲ ਕਰ ਲਾਂਗੇ, ਫੋਰਕ ਨਾਲ ਸ਼ੇਕ ਕਰਾਂਗੇ ਤਾਂ ਕਿ ਜਿਹੜੇ ਟਿਕੜੇ ਫੁੱਲਣ ਨਾ, ਤੇ ਫਿਰ ਇਸ ਤਰ੍ਹਾਂ ਪੱਕਣਗੇ ਵਧੀਆ ਤੇ ਫੁੱਲਣਗੇ ਨਹੀਂ ਤੇ ਸਵਾਦ ਵਧੀਆ ਆਏਗਾ। ਆਪਣੇ ਜਿਹੜੇ ਟਿਕੜੇ ਨਾ ਵਧੀਆ ਅੰਦਰ ਤੱਕ ਚੰਗੀ ਤਰ੍ਹਾਂ ਪੱਕ ਕੇ ਤਿਆਰ ਹੋਣਗੇ। ਤੇ ਇਹ ਤੁਸੀਂ ਸਾਈਜ਼ ਵੇਖ ਸਕਦੇ ਹੋ ਕਿ ਇਹ ਟਿਕੜਾ ਆਪਣਾ ਇੰਨਾ ਪਤਲਾ ਹੈਗਾ ਹੈ।
ਤੇ ਕੁਝ ਟਿਕੜੇ ਆਪਾਂ ਮੋਟੇ ਵੀ ਵੇਲੇ ਆ। ਤੇ ਸਾਰੇ ਜਿਹੜੇ ਆਪਣਾ ਟਿਕੜੇ ਵੇਲ ਕੇ ਰੱਖੇ ਆ ਨਾ, ਸਾਰਿਆਂ ਨੂੰ ਇਸ ਤਰੀਕੇ ਫੋਰਕ ਦੇ ਨਾਲ ਆਪਾਂ ਸ਼ੇਕ ਕਰ ਲੈਣੇ ਆ। ਜੇਕਰ ਨਹੀਂ ਨਾ ਆਪਾਂ ਕਰਦੇ ਤੇ ਇਹ ਵਿੱਚ ਨਾ ਫਿਰ ਫੁੱਲਣਾ ਸ਼ੁਰੂ ਹੋ ਜਾਂਦੇ ਤੇ ਫੁੱਲੇ ਹੋਏ ਜਿਹੜੇ ਟਿਕੜੇ ਦਾ ਸਵਾਦ ਵਧੀਆ ਨਹੀਂ ਜੇ ਆਉਂਦਾ। ਤੇਲ ਮੈਂ ਪਹਿਲਾਂ ਹੀ ਗਰਮ ਹੋਣ ਵਾਸਤੇ ਰੱਖਿਆ ਸੀ। ਹੁਣ ਇਸ ਦੇ ਵਿੱਚ ਆਪਾਂ ਪਾਵਾਂਗੇ ਦੋ ਟਿਕੜੇ, ਇਸ ਤੋਂ ਬਾਅਦ ਨਹੀਂ ਜੇ ਪਾਵਾਂਗੇ। ਜਿੰਨੇ ਕੜਾਈ ਦੇ ਵਿੱਚ ਟਿਕੜੇ ਪੂਰੇ ਆਉਣਗੇ ਉਨੇ ਹੀ ਆਪਾਂ ਇਸ ਦੇ ਵਿੱਚ ਪਾਣੇ ਨੇ। ਜਦ ਇੱਕ ਪਾਸਾ ਸਿੱਕ ਜੇਗਾ ਟਿਕੜੇ ਦਾ, ਟਿਕੜੇ ਆਪਣੇ ਆਪ ਉੱਪਰ ਤੈਰ ਜਾਣਗੇ, ਫਿਰ ਹੀ ਆਪਾਂ ਇਸ ਨੂੰ ਪਲਟਣਾ, ਪਹਿਲਾਂ ਨਹੀਂ ਪਲਟਾਂਗੇ। ਹੁਣ ਆਪਾਂ ਇਹਦੀ ਪਲਟੀ ਲਗਾ ਦਿਆਂਗੇ ਇਸ ਟਿਕੜੇ ਦੀ। ਇੱਕ ਪਾਸਾ ਜਿਹੜਾ ਨਾ ਵਧੀਆ ਸਿੱਕ ਗਿਆ, ਹੁਣ ਦੂਜੇ ਪਾਸੇ ਆਪਾਂ ਸੇਕ ਲਵਾ ਲੈਣਾ। ਤੇ ਜੇਕਰ ਆਪਾਂ ਇਸ ਨੂੰ ਪਹਿਲਾਂ ਹੀ ਹਿਲਾਉਣਾ ਸ਼ੁਰੂ ਕਰ ਦਿਆਂਗੇ ਤੇ ਜਿਹੜੇ ਟਿਕੜੇ ਆਪਣੇ ਭੁਰਨਾ ਸ਼ੁਰੂ ਹੋ ਜਾਣਗੇ। ਤੇ ਗੈਸ ਫਲੇਮ ਆਪਾਂ ਲੋ ਤੋਂ ਮੀਡੀਅਮ ਰੱਖਣੀ ਹੈ ਤੇ ਫਿਰ ਹੀ ਜਿਹੜੇ ਟਿਕੜੇ ਆਪਣੇ ਬਹੁਤ ਵਧੀਆ ਬਣ ਕੇ ਤਿਆਰ ਹੋਣਗੇ। ਤੇ ਇਹ ਤੁਸੀਂ ਵੇਖੋ ਕਿ ਜੇ ਟਿਕੜੇ ਆਪਣਾ ਵਧੀਆ ਰੰਗ ਬਦਲ ਗਏ ਨੇ, ਇਹਨਾਂ ਨੂੰ ਹੁਣ ਆਪਾਂ ਕੱਢ ਲਾਂਗੇ। ਸਭ ਤੋਂ ਪਹਿਲਾਂ ਜਿਹੜਾ ਟਿਕੜਾ ਆਪਾਂ ਪਾਣੇ ਆ ਨਾ, ਉਸ ਦਾ ਜਿਹੜਾ ਰੰਗ ਸਹੀ ਨਹੀਂ ਜੀ ਆਉਂਦਾ, ਉਹ ਸਹੀ ਨਹੀਂ ਜੀ ਪੱਕਦਾ, ਕਿਉਂਕਿ ਤੇਲ ਦਾ ਜਿਹੜਾ ਟੈਂਪਰੇਚਰ ਹੁੰਦਾ ਉਹ ਸਹੀ ਨਹੀਂ ਜੀ ਹੁੰਦਾ। ਤੇ ਪਹਿਲਾ ਟਿਕੜਾ ਆਪਾਂ ਇਸ ਤਰ੍ਹਾਂ ਤਲ ਕੇ ਕੱਢ ਕੇ ਰੱਖ ਦਿੱਤਾ ਸੀ। ਤੇ ਹੁਣ ਆਪਾਂ ਇਸ ਦੇ ਵਿੱਚ ਪਾਏ ਆ ਮੋਟੇ ਟਿਕੜੇ ਤੇ ਇਹਨਾਂ ਨੂੰ ਵੀ ਉਸੇ ਤਰੀਕੇ ਨਾਲ ਆਪਾਂ ਤਲ ਕੇ ਤਿਆਰ ਕਰਨਾ ਹੈ। ਜੇਕਰ ਤੇਲ ਆਪਣਾ ਹਲਕਾ ਜਿਹਾ ਠੰਡਾ ਹੋਏਗਾ ਤੇ ਜਿਹੜੇ ਟਿਕੜੇ ਵਿੱਚ ਭੁਰਨਾ ਸ਼ੁਰੂ ਹੋ ਜਾਣਗੇ। ਜਦੋਂ ਤੇਲ ਵਧੀਆ ਗਰਮ ਹੋਏਗਾ, ਟਿਕੜਾ ਪੱਕੇਗਾ ਵਧੀਆ ਤੇ ਭੁਰੇਗਾ ਨਹੀਂ। ਤੇ ਵੱਧ ਆਪਾਂ ਗੈਸ ਕਰਾਂਗੇ ਤੇਜ਼ ਤੇ ਜੇ ਟਿਕੜੇ ਆਪਣੇ ਉੱਪਰੋਂ ਸੜ ਜਾਣਗੇ, ਵਿੱਚੋਂ ਕੱਚੇ ਰਹਿ ਜਾਣਗੇ, ਉਸ ਦਾ ਵੀ ਜਿਹੜਾ ਸਵਾਦ ਨਹੀਂ ਜੇ ਵਧੀਆ ਆਉਂਦਾ। ਜਦ ਆਪਾਂ ਟਿਕੜੇ ਵਿੱਚ ਪਾਉਣੇ ਆ, ਇੱਕ ਬੈਚ ਤਲ ਲਿਆ, ਦੂਸਰਾ ਬੈਚ ਵੀ ਤਲ ਲਿਆ, ਤੀਸਰੇ ਬੈਚ ਵੇਲੇ ਟਾਈਮ ਜਿਹੜਾ ਤੇਲ ਹੁੰਦਾ ਥੋੜ੍ਹਾ ਜਿਹਾ ਹਲਕਾ ਠੰਡਾ ਹੋ ਜਾਂਦਾ। ਉਸ ਟਾਈਮ ਥੋੜ੍ਹੀ ਜਿਹੀ ਆਪਾਂ ਬ੍ਰੇਕ ਦੇ ਦੇਣੀ ਤੇਲ ਨੂੰ ਕਿ ਤੇਲ ਆਪਣਾ ਥੋੜ੍ਹਾ ਗਰਮ ਹੋ ਜੇ। ਬਸ ਇਹਨਾਂ ਗੱਲਾਂ ਦਾ ਧਿਆਨ ਰੱਖੋਗੇ ਨਾ ਤੇ ਤੁਹਾਡੇ ਜਿਹੜੇ ਟਿਕੜੇ ਆ ਪਹਿਲੀ ਵਾਰ 'ਚ ਹੀ ਬਹੁਤ ਵਧੀਆ ਬਣਨਗੇ, ਭੁਰਨਗੇ ਵੀ ਨਹੀਂ ਵਿੱਚ ਤੇ ਬਹੁਤ ਹੀ ਕ੍ਰਿਸਪੀ ਤੇ ਸਵਾਦ ਬਣ ਕੇ ਤਿਆਰ ਹੋਣਗੇ। ਆਪਾਂ ਸਾਰੇ ਹੀ ਟਿਕੜੇ ਬਣਾ ਕੇ ਤਿਆਰ ਕਰ ਲਏ ਨੇ। ਇਹ ਤੁਸੀਂ ਵੇਖੋ ਕਿ ਇਹ ਜਿਹੜੇ ਆਪਣੇ ਗੁੜ ਤੇ ਆਟੇ ਦੇ ਟਿਕੜੇ ਵਧੀਆ ਬਣ ਕੇ ਤਿਆਰ ਹੋਏ ਨੇ, ਬਹੁਤ ਹੀ ਕ੍ਰਿਸਪੀ, ਬਾਹਰੋਂ ਕ੍ਰਿਸਪੀ ਨੇ, ਅੰਦਰੋਂ ਸੌਫਟ ਨੇ। ਆਪਾਂ ਤੁਹਾਨੂੰ ਤੋੜ ਕੇ ਵੀ ਦਿਖਾਵਾਂਗੇ। ਤੇ ਇਸ ਨੂੰ ਤੁਸੀਂ ਚਾਹ ਨਾਲ ਖਾਓ, ਮੱਖਣ ਨਾਲ ਖਾਓ, ਬਹੁਤ ਹੀ ਸਵਾਦ ਲੱਗਣਗੇ। ਇਹ ਆਪਾਂ ਬਣਾਏ ਸੀ ਮੋਟੇ ਟਿਕੜੇ। ਇਹ ਤੁਸੀਂ ਵੇਖੋ, ਜਦੋਂ ਆਪਾਂ ਸ਼ੁਰੂ ਦੇ ਵਿੱਚ ਇਹ ਟਿਕੜੇ ਗਰਮ ਹੋਣਗੇ ਨਾ, ਇਹ ਬਹੁਤ ਹੀ ਸੌਫਟ ਹੋਣਗੇ। ਜਿਵੇਂ ਜਿਵੇਂ ਟਾਈਮ ਪੈਂਦਾ ਜਾਏਗਾ ਇਹ ਕ੍ਰਿਸਪੀ ਹੁੰਦੇ ਜਾਣਗੇ ਤੇ ਸਵਾਦ ਇਸ ਦਾ ਵੱਧਦਾ ਜਾਏਗਾ। ਤੇ ਇਹ ਟਿਕੜੇ ਆਪਾਂ ਬਣਾਏ ਨੇ ਪਤਲੇ, ਤੁਸੀਂ ਵੇਖ ਸਕਦੇ ਹੋ ਤੋੜਨ ਲੱਗਿਆ ਪਤਾ ਲੱਗਦਾ ਪਿਆ ਕਿ ਕਿੰਨੇ ਆਪਣੇ ਜਿਹੜੇ ਟਿਕੜੇ ਆ ਸੌਫਟ ਨੇ, ਬਹੁਤ ਹੀ ਸਵਾਦ। ਤੁਹਾਡੇ ਘਰ ਦੇ ਵਿੱਚ ਵੀ ਟਿਕੜੇ ਬਣਦੇ ਆ ਤੇ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ ਕਿ ਇਹਨਾਂ ਦਾ ਜਿਹੜਾ ਟੇਸਟ ਹੈ, ਸਵਾਦ ਹੈ, ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ ਹੈ। ਤੇ ਜੇਕਰ ਟਿਕੜੇ ਬਣਾਉਣ ਦੀ ਰੈਸਪੀ ਤੁਹਾਨੂੰ ਥੋੜ੍ਹੀ ਜਿਹੀ ਵੀ ਮੇਰੀ ਚੰਗੀ ਲੱਗੀ ਹੋਵੇ, ਮੇਰੇ ਚੈਨਲ Punjab love's kitchen ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੁਹਾਡੇ ਇੱਕ ਲਾਈਕ ਸ਼ੇਅਰ ਕਰਨ ਨਾਲ ਸਾਡਾ ਹੌਸਲਾ ਵੱਧਦਾ ਹੈ। ਤੇ ਟਿਕੜਿਆਂ ਵਾਸਤੇ ਇੱਕ ਕਮੈਂਟ ਤੁਸੀਂ ਜ਼ਰੂਰ ਕਰਿਓ, ਕਿਉਂਕਿ ਇਹ ਆਪਣੀ ਪੰਜਾਬੀ ਜਿਹੜੀ ਰੈਸਪੀ ਹੈ ਤੇ ਇਹਨੂੰ ਲਾਈਕ ਕਰਨਾ ਬਣਦਾ ਹੈ। ਧੰਨਵਾਦ।